फिर आपको पैसे तो देखो वापस देने पड़ेंगे, वरना ये तो कर्ज है जो बढ़ता जाता है, ये तो बोझ है। जैसे इंसान की उम्र बढ़ती है ना, उसी तरह जो बोझ है ना।
ਹਾਰਡਲੀ 5-7 ਮਿੰਟ 'ਚ ਹੀ।
ਫਿਰ ਵੀ any idea how much remaining ਹੈ?
10 to 15।
ਅੱਛਾ।
ਡਿਬੇਟ 'ਚ ਆਉਂਦਾ ਨਹੀਂ ਆਉਂਦਾ ਸੀ।
सो आज आपने इस लोक अदालत का पूरा फायदा उठाना है। आज आपने यहाँ से जाना नहीं है जब तक कि आपका फैसला नहीं करते, ठीक है? मैडम ने आपका फैसला करा देना है। बैंक 90% ਪਿੱਛੇ ਪੈ ਜਾਓ, motivate them and don't let them go. ਅੱਜ ਦਾ ਕਹੋ ਅੱਜ ਮੈਂ ਟਾਈਮ ਵੇਸਟ ਨਹੀਂ ਹੋਣ ਦੇਣਾ ਆਹ ਵਾਲਾ ਮੌਕਾ। ਚਲੋ ਅੱਛੀ ਗੱਲ ਹੈ। ਕਿੰਨੇ ਕੇਸਿਸ ਟੇਕ ਅਪ ਕਰ ਰਹੇ ਹੋ?
ਟੇਕ ਅਪ ਮੈਂ ਕਰ ਰਿਹਾ ਜੀ ਸਿਵਲ ਦੇ ਤਾਂ ਹੈਗੇ 58 ਜੀ ਤੇ ਕ੍ਰਿਮੀਨਲ ਦੇ about 30।
Thank you for your assistance, all of you. ਅੱਛਾ, ਤੇ ਖਰਚੇ ਖੁਰਚੇ ਵਾਲੀ ਸਾਰੀ ਗੱਲ ਹੋ ਗਈ? ਅੱਛਾ, ਕਿੰਨੇ ਕੇਸਿਸ ਅੱਜ ਖਤਮ ਹੋ ਜਾਣਗੇ? ਚਲੋ, ਫਿਰ ਉਸ ਤੋਂ ਬਾਅਦ ਤੁਸੀਂ ਕਿੱਥੇ, ਤੁਹਾਡੇ ਮਾਂ-ਬਾਪ ਹੈਗੇ ਆ? ਕੁਝ ਹੋਇਆ ਹੁਣ ਤੱਕ?
ਹੋ ਰਿਹਾ ਹੈ। ਅਸੀਂ ਉਹ ਪਾਰਟੀ ਬਸ ਦੋ।
ਕੋਈ ਹੋਰ ਪਾਰਟੀਜ਼ ਹੈਗੀ ਇਸ ਵਕਤ? ਨਹੀਂ, ਕੋਈ ਨਹੀਂ, ਲੱਗਦਾ you are not supposed to get up once.
ਇਸ ਤਰ੍ਹਾਂ ਹੈ ਵੀ ਇੱਕ ਉਹ ਆਪਣੇ ਫੈਮਿਲੀ ਦੇ ਨਾਲ ਨਾ ਥੋੜਾ ਡਿਸਕਸ ਕਰਨ ਗਏ ਆ, ਮੈਟਰ ਉਹਨਾਂ ਦਾ ਸੌਰਟ ਆਊਟ ਹੋ ਚੁੱਕਾ, ਓਲਡ ਕੇਸ ਹੈ।
ਦੇਖੋ, ਜਿਹੜੀ ਫੈਮਿਲੀ ਕੋਰਟ ਹੁੰਦੀ ਹੈ ਨਾ, it is actually a head of the family holding a court. Family court ਜਿਹੜੀ ਹੈ ਬਾਕੀ ਕੋਰਟਾਂ ਨਾਲੋਂ ਡਿਫਰੈਂਟ ਹੈ, ਹੈਡ ਵਾਂਗੂ ਹੀ ਹੁੰਦੇ ਆ। ਸੋ ਛੋਟੇ ਮੋਟੇ ਇਹ ਕੋਈ ਸੀਰੀਅਸ ਆਫੈਂਸਸ ਨਹੀਂ ਹੁੰਦੇ ਇੱਥੇ ਫੈਮਿਲੀ ਕੋਰਟ ਦੇ ਵਿੱਚ। ਆਪਸ 'ਚ ਘਰੇਲੂ ਝਗੜੇ ਹੁੰਦੇ ਆ ਤੇ ਥੋੜਾ ਜਿਹਾ ਡਿਫਰੈਂਸ ਆਫ ਓਪੀਨੀਅਨ ਹੁੰਦਾ ਹੈ ਜ਼ਿਆਦਾਤਰ। ਸੋ ਮੈਮ ਜਿਹੜੇ ਨੇ ਆਪਣੇ ਸਕਿੱਲਸ ਯੂਜ਼ ਕਰਕੇ ਜਿਹੜਾ ਵੀ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੈ, ਉਹਨਾਂ ਨੂੰ ਕਾਉਂਸਲ ਕਰਕੇ give them, I hope good sense prevails. ਤੇ ਸੀਜੇਐਮ ਸਾਹਿਬ ਵੀ ਇਹ ਵੀ ਆ ਕੇ ਸਾਨੂੰ ਜੁਆਇਨ ਕਰਨਗੇ।
ਮਨਜ਼ੂਰ ਹੈ ਨਾ ਤੁਹਾਨੂੰ ਜੋ ਅਸੀਂ ਕਿਹਾ? ਟਰਮ ਐਂਡ ਕੰਡੀਸ਼ਨ ਸਮਝਾ ਦਿੱਤਾ ਸੀ ਨਾ ਤੁਹਾਨੂੰ?
ਚਲੋ, ਅੱਛੀ ਗੱਲ।
ਤੁਹਾਡੇ ਹਸਬੰਡ ਗਏ ਹੋਏ ਆਪਣੀ ਸਿਸਟਰ ਨਾਲ ਗੱਲ ਕਰਨ, ਪੈਸੇ ਦਾ ਅਰੇਂਜਮੈਂਟ ਕਰਨ।
ਓਕੇ ਜੀ।
I, Navjot Kaur, District and Sessions Judge, Faridkot, welcome all the citizens of Faridkot Sessions Division to the second quarterly National Lok Adalat, which we are going to hold today. This Lok Adalat is going to be the second quarterly Lok Adalat of the year. ਮੈਂ ਸਾਰਿਆਂ ਨੂੰ ਬੜੇ ਫਖਰ ਨਾਲ ਦੱਸਣਾ ਚਾਹ ਰਹੀ ਹਾਂ ਕਿ ਪਿਛਲੀਆਂ ਲੋਕ ਅਦਾਲਤਾਂ ਵਾਂਗੂ ਅਸੀਂ ਉਮੀਦ ਕਰਦੇ ਹਾਂ ਕਿ ਇਹ ਲੋਕ ਅਦਾਲਤ ਵੀ ਸਾਡੀ ਆਪ ਸਾਰਿਆਂ ਦੀ ਅਸਿਸਟੈਂਸ ਦੇ ਨਾਲ ਇੱਕ ਸਕਸੈਸ ਹੋਏਗੀ। ਉਮੀਦ ਕਰਦੇ ਹਾਂ ਕਿ 3600 ਕੇਸਸ ਜੋ ਕਿ ਅੱਜ ਲੋਕ ਅਦਾਲਤ ਦੇ ਵਿੱਚ ਟੇਕ ਅਪ ਹੋਣਗੇ ਵੱਖਰੀਆਂ ਵੱਖਰੀਆਂ ਬੈਂਚਸ ਵੱਲੋਂ, ਐਟਲੀਸਟ 50% ਜਾਂ ਉਸ ਤੋਂ ਵੀ ਜ਼ਿਆਦਾ ਸਕਸੈਸਫੁਲ ਹੋਣਗੇ।
ਸਾਰਿਆਂ ਨੂੰ ਹੱਲਾਸ਼ੇਰੀ ਦਿੰਦੇ ਹੋਇਆਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਕ ਲੋਕ ਅਦਾਲਤ ਦਾ ਬੈਂਚ, ਜੋ ਕਿ ਮੈਡਮ ਮੋਨਿਕਾ ਲਾਂਬਾ, ਸਿਵਲ ਜੱਜ ਸੀਨੀਅਰ ਡਿਵੀਜ਼ਨ, ਹੋਲਡ ਕਰਨ ਜਾ ਰਹੇ ਹਨ, 15 ਸਾਲ ਪੁਰਾਣਾ ਪਾਰਟੀਸ਼ਨ ਦਾ ਕੇਸ, ਜੋ ਕਿ ਪਾਰਟੀਆਂ ਪਿਛਲੇ 15 ਸਾਲਾਂ ਤੋਂ ਲੜ ਰਹੀਆਂ ਸਨ, ਉਹ ਅੱਜ ਕੰਪਰੋਮਾਈਜ਼ ਹੋ ਰਿਹਾ ਹੈ ਤੇ ਪਾਰਟੀਆਂ ਬਿਲਕੁਲ ਸ਼ਾਂਤੀਪੂਰਵਕ ਆਪਣੇ 15 ਸਾਲ ਪੁਰਾਣੇ ਕੇਸ ਦਾ ਫੈਸਲਾ ਕਰਨ ਜਾ ਰਹੀਆਂ। ਉਸੇ ਤਰੀਕੇ ਦੇ ਨਾਲ ਇੱਕ ਕਾਫੀ ਪੁਰਾਣਾ ਕੇਸ, ਜਿਹਦੇ ਵਿੱਚ ਕਿ ਇੱਕ 70 ਈਅਰ ਓਲਡ ਸੀਨੀਅਰ ਸਿਟੀਜ਼ਨ ਦਾ ਮਾਮਲਾ ਸੀਗਾ, ਉਹ ਵੀ ਉਸੀ ਲੋਕ ਅਦਾਲਤ ਨੇ ਅੱਜ ਉਸ ਕੇਸ ਨੂੰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਉਹਦਾ ਫੈਸਲਾ ਕਰ ਦੇਣਾ। ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਸੈਕਸ਼ਨ 138 ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਵਾਲੀ ਕੋਰਟ ਹੈ, ਮੈਡਮ ਦਮਨਦੀਪ ਕੌਰ ਕਮਲ ਹੀਰਾ ਦੀ, ਉਹਨਾਂ ਨੇ ਵੀ ਕਾਫੀ ਸਾਰੇ ਕੇਸਸ ਜਿਹੜੇ ਨੇ ਚੈੱਕ ਬਾਊਂਸਿੰਗ ਵਾਲੇ, ਨੈਸ਼ਨਲ ਲੋਕ ਅਦਾਲਤ ਵਿੱਚ ਉਹਨਾਂ ਦੇ ਫੈਸਲੇ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਦੀ ਇੱਕ 6 ਸਾਲ ਪੁਰਾਣਾ ਵੈ, ਇੱਕ 5 ਈਅਰ ਓਲਡ ਹੈ, ਬਾਕੀ ਤਾਂ ਹੋਰ ਕਾਫੀ ਸਾਰੇ ਕੇਸਸ ਨੇ। ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਫੈਮਿਲੀ ਕੋਰਟ ਹੈ, ਉਹ ਬਹੁਤ ਸਾਰੇ ਕੇਸਸ ਦਾ ਫੈਸਲਾ ਕਰਨ ਜਾ ਰਹੀ ਹੈ। ਪਾਰਟੀਆਂ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਨਗੇ। ਉਮੀਦ ਕਰਦੀ ਹਾਂ ਕਿ ਫਰੀਦਕੋਟ ਜ਼ਿਲ੍ਹੇ ਦੇ ਨਾਗਰਿਕ ਇਸ ਤੋਂ ਇੱਕ ਅੱਛਾ ਸਬਕ ਲੈਣਗੇ ਕਿ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਾਂ ਕਿਸੇ ਵੀ ਲੋਕ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਕੀਤਾ ਜਾਂਦਾ ਹੈ, ਉਹ ਇੱਕ ਤਰ੍ਹਾਂ ਦਾ ਪੂਰੀ ਤਰ੍ਹਾਂ ਕੰਪਲੀਟ ਫੈਸਲਾ ਹੁੰਦਾ ਹੈ। ਉਸ ਫੈਸਲੇ ਦੇ ਅਧੀਨ ਅਗੇਂਸਟ ਕੋਈ ਅਪੀਲ ਲਾਈ ਨਹੀਂ ਕਰਦੀ। ਸੋ ਇੱਕ ਵਾਰੀ ਦੇ ਲਈ ਪੂਰੀ ਕੰਪਲੀਟ ਤੌਰ ਤੇ ਪਾਰਟੀਆਂ ਆਪਣੇ ਕੇਸਾਂ ਦੇ ਫੈਸਲੇ ਕਰ ਸਕਦੀਆਂ ਨੇ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਜਿਨ੍ਹਾਂ ਦੇ ਵੀ ਕੇਸਸ ਆਲਰੇਡੀ ਕੋਰਟਾਂ 'ਚ ਚੱਲ ਰਹੇ ਨੇ, ਉਹ ਕਿਸੇ ਵੀ ਵਕਤ ਆ ਕੇ ਕਿਸੇ ਵੀ ਕੋਰਟ ਦੇ ਵਿੱਚ ਜਿੱਥੇ ਉਹਨਾਂ ਦਾ ਕੇਸ ਚੱਲ ਰਿਹਾ, ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲੋਕ ਅਦਾਲਤ ਦੇ ਵਿੱਚ ਟੇਕ ਅਪ ਕਰਵਾ ਸਕਦੇ ਨੇ ਤੇ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਵਾਓ। ਲੋਕ ਅਦਾਲਤ ਦੇ ਫੈਸਲੇ ਦੇ ਵਿੱਚ ਦੋਨੋਂ ਧਿਰਾਂ ਹੀ ਜੇਤੂ ਹੁੰਦੀਆਂ ਨੇ। ਸੋ ਉਮੀਦ ਕਰਦੀ ਹਾਂ ਕਿ ਸਾਰੇ ਇਸ ਲੋਕ ਅਦਾਲਤ ਦਾ ਪੂਰੀ ਤੌਰ ਤੇ ਫਾਇਦਾ ਉਠਾਉਣਗੇ। Thank you very much.